ਮੰਮੀ, ਹਿਸਾਬ ਡਿਆ ਸੀ ਲਾਉਣ ਪੈਸਿਆਂ ਦਾ। ਡੈਡੀ ਨੇ ਕਿਹਾ ਸੀਗਾ, ਕਹਿੰਦੇ ਵੀ ਜਿਹੜੇ ਵਿਆਹ 'ਚ ਖਰਚਾ ਹੋਇਆ ਵਾ ਤੇ ਜੋ ਬਚਿਆ ਵਾ, ਉਹ ਸਾਰਾ ਹਿਸਾਬ ਲਾ ਕੇ ਮੈਨੂੰ ਦੱਸ।
ਵੀ ਜਿਹੜੇ ਪੈਸੇ ਲਾਗੇ ਲਾਗੇ, ਹੁਣ ਹਿਸਾਬ ਕਰਕੇ ਤੇ ਕੀ ਕੱਢਣਾ ਵਿੱਚੋਂ?
ਉਹ ਮੰਮੀ, ਚਲੋ ਥੋੜਾ ਬਹੁਤਾ ਹਿਸਾਬ ਤੇ ਰੱਖਣਾ ਹੀ ਪੈਂਦਾ ਵਾ ਨਾ। ਤੇ ਨਾਲੇ ਰੁਪਿੰਦਰ ਜੀ ਆਈ ਸੀ ਕੱਲ ਦੀ, ਉਹ ਕਹਿ ਕੇ ਗਈ ਹੋਣੀ ਆ ਨਾ, ਹੁਣ ਘਰ ਉਹਨਾਂ ਨੂੰ ਦਿਖਦੇ ਵੱਡੇ ਤੇ ਇਹ ਘਰ ਮਾੜਾ ਲੱਗਦਾ ਵਾ।
ਆਹੋ, ਉਹ ਤੇ ਤੁਹਾਨੂੰ ਪਤਾ ਹੀ ਆ।
ਮੈਨੂੰ ਵੀ ਕਹਿੰਦੀ ਸੀ ਰੁਪਿੰਦਰ ਗੱਲ ਕਿ ਤੁਸੀਂ ਘਰ ਦਾ ਨਹੀਂ ਕੋਈ ਸੋਚਣ ਦੇ, ਜੇ ਉਹ ਆ। ਮੈਂ ਕਿਹਾ ਵੀ ਇਹੋ ਘਰ 'ਚ ਹੀ ਰਹਿ ਕੇ ਗਈ ਆ ਵੀਹ ਬਾਈ ਸਾਲ।
ਜੇ ਤੁਹਾਡੇ ਕੋਲ ਨਹੀਂ ਨਾ ਪੈਸੇ ਬਣਦੇ, ਮੈਂ ਆਪਣੇ ਭਰਾ ਨੂੰ ਕਹਿ ਦਿੰਨੀ ਆ, ਥੋੜੇ ਬਹੁਤੇ ਦੇ ਦੂਗਾ। ਚੱਲ ਨੀਆਂ ਤੇ ਭਰਾਂਗੇ ਨਾ, ਲੋਕਾਂ ਦੇ ਮੂੰਹ ਬੰਦ ਹੋਣਗੇ ਵੀ ਲੱਗੇ ਆ ਘਰ ਬਣਾਉਣ।
ਉਹ ਜਦੋਂ ਮੂੰਹ ਬੰਦ ਕਰਨ ਦਾ ਟਾਈਮ ਹੀ ਰਮਨ, ਉਦੋਂ ਤੇ ਉਹ ਆਏ ਨਹੀਂ। ਵਿਆਹ 'ਚ ਕੀ ਕਰ ਗਏ ਆ? ਸਵਾਹ ਕਰਕੇ ਗਏ ਆ ਉਹ।
ਹਾਂਜੀ ਦੀਦੀ, ਕੋਈ ਨਹੀਂ, ਕਰਾ ਦਿੰਨੀ ਆ। ਮੈਂ ਨਾ ਸਵੇਰ ਦੀ ਦਰਦ ਜਿਹੀ ਹੋਈ ਜਾਂਦੀ ਆ ਸਿਰ ਨੂੰ।
ਕੀ ਗੱਲ ਹੋਈ ਆ?
ਪਤਾ ਨਹੀਂ, ਸਵੇਰ ਦੀ ਜਦੋਂ ਦੀ ਉੱਠੀ ਆ ਨਾ, ਉਦੋਂ ਦੀ ਬਸ ਦਰਦ ਹੀ ਹੋਉਂਦੀ ਆ।
ਚੱਲ ਯਾਰ, ਉੱਠ ਗਾ, ਚੱਲੀਏ।
ਰੁਪਿੰਦਰ, ਸੰਦੀਪ ਦੱਸਣ ਦੀ ਠੀਕ ਨਹੀਂ ਆ।
ਹਾਂ
ਚਲੋ ਦਵਾਈ ਲੈ ਕੇ ਆਓ।
ਹਾਂਜੀ ਭਾਜੀ।
ਲਵਲੀ, ਅਣਗਹਿਲੀ ਕਿਉਂ ਕਰਨ ਹੋ? ਜਾਓ ਦਵਾਈ ਲੈ ਕੇ ਆਓ।
ਮੈਂ ਤੇ ਬਹਾਨੇ ਦੇ ਨਾਲ ਪਈ ਸੀ ਵੀ ਕੰਮ ਨਾ ਕਰਨਾ ਪਊਗਾ, ਇਹ ਤਾਂ ਸਾਰਾ ਟੱਬਰ ਹੀ ਆ ਗਏ ਮੇਰੇ ਵੱਲ।